ਸਤਿ ਸ਼੍ਰੀ ਅਕਾਲ ਜੀ। ਹਾਰਟ, ਬਲੱਡ ਪ੍ਰੈਸ਼ਰ ਅਤੇ ਡਾਇਬਟੀਜ਼ ਕੰਟਰੋਲ ਕਰਨ ਦੇ 20 ਨੁਸਖੇ। 1, ਸਵੇਰ ਟਾਈਮ ਲਸਣ ਦੀਆਂ ਦੋ ਤੁਰੀਆਂ ਜ਼ਰੂਰ ਖਾਓ ਜੀ। 2, ਇੱਕ ਗਲਾਸ ਲੌਂਗੀ ਜੂਸ ਪੀਓ। 3, ਮੇਥੀ ਦਾਣਾ ਪਾਣੀ ਸਵੇਰ ਟਾਈਮ ਪੀਓ। 4, ਲੂਣ ਘੱਟ ਅਤੇ ਨਿੰਬੂ ਦਾ ਜ਼ਿਆਦਾ ਯੂਜ਼ ਕਰੋ। 5, ਧਨੀਏ ਦਾ ਪਾਣੀ ਸਵੇਰ ਟਾਈਮ ਪੀਓ। 6, ਦਾਲਚੀਨੀ ਪਾਣੀ ਸਵੇਰ ਟਾਈਮ ਪੀਓ। 7, ਇੱਕ ਸੇਬ ਹਰ ਰੋਜ਼ ਖਾਣਾ ਚਾਹੀਦਾ ਹੈ। 8, ਹਰ ਰੋਜ਼ ਸੈਰ ਕਰਨੀ ਚਾਹੀਦੀ ਹੈ। 9, ਤਲੀ ਹੋਈ ਚੀਜ਼, ਭੁੰਨੀ ਹੋਈ ਚੀਜ਼ ਨੂੰ ਨਹੀਂ ਖਾਣਾ ਚਾਹੀਦਾ। 10, ਚਾਰ ਬਦਾਮ ਅਤੇ ਦੋ ਅਖਰੋਟ ਜ਼ਰੂਰ ਖਾਓ ਜੀ। 11, ਭਾਰ ਆਪਣਾ ਨਾਰਮਲ ਰੱਖਣਾ ਚਾਹੀਦਾ ਹੈ। 12, ਮਿੱਠਾ ਨਾਰਮਲ ਖਾਣਾ ਚਾਹੀਦਾ ਹੈ। 13, ਨਾਰਮਲ ਖਾਣਾ ਰਾਤ ਨੂੰ ਖਾਣਾ ਚਾਹੀਦਾ ਹੈ। 14, ਨੀਂਦ ਆਪਣੀ ਪੂਰੀ ਕਰਨੀ ਚਾਹੀਦੀ ਹੈ। 15, ਬਲੱਡ ਪ੍ਰੈਸ਼ਰ ਦੇ ਲਈ ਕੇਲਾ ਖਾਓ। 16, ਤਣਾਅ ਤੋਂ ਬਚੋ। 17, ਹਰ ਰੋਜ਼ ਭੋਜਨ ਦੇ ਨਾਲ ਸਲਾਦ ਖਾਓ। 18, ਅਦਰਕ ਲਸਣ ਦਾ ਰਸ ਪੀਓ। 19, ਹਰ ਰੋਜ਼ ਪਾਠ ਕਰਨਾ ਚਾਹੀਦਾ ਹੈ। 20, ਉਸ ਪਰਮਾਤਮਾ ਦਾ ਨਾਮ ਹਰ ਵੇਲੇ ਲੈਣਾ ਚਾਹੀਦਾ ਹੈ। ਜੋੜਾਂ ਦਾ ਦਰਦ, ਹੱਡੀਆਂ ਅਤੇ ਸਰੀਰ ਸਟ੍ਰੈਸ ਦੇ ਲਈ 20 ਨੁਸਖੇ। 21, ਸਵੇਰ ਟਾਈਮ ਨਾਰਮਲ ਗਰਮ ਦੁੱਧ ਵਿੱਚ ਹਲਦੀ ਪਾ ਕੇ ਪੀ ਲਵੋ। 22, ਤਿਲ ਦੇ ਤੇਲ ਦੀ ਮਾਲਿਸ਼ ਕਰੋ। 23, ਪਪੀਤਾ ਹਰ ਰੋਜ਼ ਖਾਣਾ ਚਾਹੀਦਾ ਹੈ। 24, ਸਰੀਰ ਵਿੱਚ ਕੈਲਸ਼ੀਅਮ ਬਹੁਤ ਜ਼ਰੂਰੀ ਹੈ। 25, ਸੂਰਜ ਦੀ 10 ਮਿੰਟ ਧੁੱਪ ਲਵੋ। 26, ਲਸਣ ਦਾ ਜੂਸ ਕੱਢ ਕੇ ਜ਼ਰੂਰ ਪੀਵੋ ਜੀ। 27, ਦਾਲਚੀਨੀ ਅਤੇ ਸ਼ਹਿਦ ਜ਼ਰੂਰ ਪੀਵੋ ਜੀ। 28, ਆਮਲਾ ਹਰ ਰੋਜ਼ ਖਾਣਾ ਚਾਹੀਦਾ ਹੈ। 29, ਗੁੜ ਅਤੇ ਅਦਰਕ ਦਾ ਜ਼ਰੂਰ ਸੇਵਨ ਕਰੋ ਜੀ। 30, ਮੇਥੀ ਪਾਊਡਰ ਦੁੱਧ ਵਿੱਚ ਪਾ ਕੇ ਪੀਵੋ। 31, ਮਸਰਾਂ ਦੀ ਦਾਲ ਹਰ ਰੋਜ਼ ਖਾਓ ਜੀ। 32, ਘੱਟ ਤੋਂ ਘੱਟ 20 ਮਿੰਟ ਤੱਕ ਵਾਕ ਕਰੋ। 33, ਠੰਡੇ ਪਦਾਰਥਾਂ ਤੋਂ ਬਚੋ। 34, ਬੈਠਣ ਦੇ ਟਾਈਮ ਸਹੀ ਪ੍ਰਯਾਸ ਕਰੋ। 35, ਨਾਰਮਲ ਸਟ੍ਰੈਚਿੰਗ ਕਰੋ। 36, ਯੋਗ ਆਸਣ ਹਰ ਰੋਜ਼ ਕਰਨਾ ਚਾਹੀਦਾ ਹੈ। 37, ਨੀਂਦ ਪੂਰੀ ਕਰਨੀ ਚਾਹੀਦੀ ਹੈ। 38, ਸਰ੍ਹੋਂ ਦੇ ਤੇਲ ਵਿੱਚ ਕਪੂਰ ਪਾ ਕੇ ਮਾਲਿਸ਼ ਕਰੋ। 39, ਲੂਣ ਘੱਟ ਖਾਓ ਜੀ। 40, ਪਰਮਾਤਮਾ ਦਾ ਨਾਮ ਲੈਣ ਦੇ ਨਾਲ ਸਾਰੇ ਦੁੱਖ ਦਰਦ ਤਕਲੀਫ ਦੂਰ ਹੋ ਜਾਂਦੇ ਹਨ। ਔਰਤਾਂ ਦੇ ਲਈ 20 ਨੁਸਖੇ। 41, ਪੀਰੀਅਡ ਦੇ ਵਿੱਚ ਤੁਲਸੀ ਅਤੇ ਅਦਰਕ ਦੀ ਚਾਹ ਪੀਓ। 42, ਆਇਰਨ ਦੇ ਲਈ ਚੁਕੰਦਰ ਜੂਸ ਪੀਵੋ। 43, ਹੱਡੀਆਂ ਦੇ ਲਈ ਦੁੱਧ ਵਿੱਚ ਤਿਲ ਪਾ ਕੇ ਪੀਓ, ਹੱਡੀਆਂ ਦਰਦ ਨਹੀਂ ਹੋਣਗੀਆਂ। 44, ਸਕਿਨ ਦੇ ਗਲੋ ਵਾਸਤੇ ਗੁਲਾਬ ਜਲ ਦਾ ਇਸਤੇਮਾਲ ਕਰੋ। 45, ਹਾਰਮੋਨ ਬੈਲੈਂਸ ਦੇ ਲਈ ਮੇਥੀ ਦਾਣਾ ਪੀਓ ਜੀ। 46, ਵਾਲ ਝੜਦੇ ਹਨ ਤਾਂ ਪਿਆਜ਼ ਦਾ ਰਸ ਲਗਾਓ। 47, ਸਰਦੀਆਂ ਦੇ ਵਿੱਚ ਨਹਾਉਣ ਤੋਂ ਬਾਅਦ ਸਰ੍ਹੋਂ ਦੇ ਤੇਲ ਦਾ ਇਸਤੇਮਾਲ ਕਰੋ। 48, ਜੇਕਰ ਥੱਕਾਪਨ ਮਹਿਸੂਸ ਹੁੰਦਾ ਹੈ ਤਾਂ ਗੁੜ ਅਤੇ ਸੌਂਫ ਦਾ ਇਸਤੇਮਾਲ ਕਰੋ। 49, ਨੀਂਦ ਨਹੀਂ ਆਉਂਦੀ ਤਾਂ ਗਰਮ ਦੁੱਧ ਪੀਓ। 50, ਦੁੱਧ ਜ਼ਿਆਦਾ ਗਰਮ ਨਹੀਂ ਪੀਣਾ ਚਾਹੀਦਾ, ਨਾਰਮਲ ਪੀਓ। 51, ਡਿਲੀਵਰੀ ਹੋਣ ਤੋਂ ਬਾਅਦ ਗੋਂਦ ਦਾ ਲੱਡੂ। 52, ਕੈਲਸ਼ੀਅਮ ਦੇ ਲਈ ਮਖਾਣਿਆਂ ਦਾ ਇਸਤੇਮਾਲ ਕਰੋ। 53, ਦਿਲ ਦੀ ਸਿਹਤ ਵਾਸਤੇ ਅਖਰੋਟ ਖਾਓ ਜੀ। 54, ਠੰਡ ਦੇ ਵਿੱਚ ਅਦਰਕ, ਸ਼ਹਿਦ ਦਾ ਇਸਤੇਮਾਲ ਕਰੋ। 55, ਚਿਹਰੇ ਦੀਆਂ ਝੁਰੜੀਆਂ ਦੇ ਲਈ ਐਲੋਵੇਰਾ ਦਾ ਇਸਤੇਮਾਲ ਕਰੋ। 56, ਹਰ ਵੇਲੇ ਉਸ ਪਰਮਾਤਮਾ ਦਾ ਨਾਮ ਲੈਣਾ ਚਾਹੀਦਾ ਹੈ। 57, ਕਾਟਨ ਦੇ ਕੱਪੜੇ ਪਾਉਣੇ ਚਾਹੀਦੇ ਹਨ।
58, ਪਾਣੀ ਵੱਧ ਤੋਂ ਵੱਧ ਪੀਣਾ ਚਾਹੀਦਾ ਹੈ। 59, ਹਰ ਦਿਨ 5 ਮਿੰਟ ਆਪਣੇ ਆਪ ਲਈ ਕੱਢੋ। 60, ਹਰ ਹਾਲ ਦੇ ਵਿੱਚ ਉਸ ਪਰਮਾਤਮਾ ਦਾ ਪੱਲਾ ਨਹੀਂ ਛੱਡਣਾ ਚਾਹੀਦਾ। ਘਰ ਦੇ ਵਿੱਚ ਬਰਕਤ ਅਤੇ ਸਕੂਨ ਰੂਹਾਨੀ ਦੇ 20 ਨੁਸਖੇ। 61, ਸਵੇਰ ਟਾਈਮ ਕੋਈ ਵੀ ਕੰਮ ਕਰਨਾ ਹੈ ਤਾਂ ਉਸ ਪਰਮਾਤਮਾ ਦਾ ਨਾਮ ਲੈ ਕੇ ਕੰਮ ਸ਼ੁਰੂ ਕਰੋ, ਤੁਹਾਡਾ ਦਿਨ ਬਹੁਤ ਵਧੀਆ ਗੁਜ਼ਰ ਜਾਵੇਗਾ। 62, ਆਪਣੇ ਘਰ ਦੇ ਵਿੱਚ ਰੋਜ਼ਾਨਾ ਪਾਠ ਕਰਨਾ ਚਾਹੀਦਾ ਹੈ। 63, ਲੂਣ ਦੇ ਵਿੱਚ ਬਰਕਤ ਹੁੰਦੀ ਹੈ, ਇਸ ਨੂੰ ਫਜ਼ੂਲ ਨਾ ਸਮਝੋ। 64, ਸ਼ੁੱਕਰਵਾਰ ਨੂੰ ਵਧੀਆ ਭੋਜਨ ਬਣਾਓ ਜੀ। 65, ਸਵੇਰ ਟਾਈਮ ਦਰਵਾਜ਼ਾ ਖੋਲ੍ਹਣ ਦੇ ਟਾਈਮ ਉਸ ਪਰਮਾਤਮਾ ਦਾ ਨਾਮ ਜ਼ਰੂਰ ਲਵੋ ਜੀ। 66, ਭੋਜਨ ਖਾਣ ਦੇ ਟਾਈਮ ਸਿਰ ਦੇ ਉੱਤੇ ਕੱਪੜਾ ਰੱਖੋ ਜੀ। 67, ਹੱਸ ਕੇ ਗੱਲ ਕਰਨ ਦੇ ਨਾਲ ਬਰਕਤ ਆਉਂਦੀ ਹੈ। 68, ਕਿਸੇ ਇਨਸਾਨ ਨੂੰ ਮਾਫ ਕਰ ਦੇਣਾ, ਦਿਲ ਹਲਕਾ ਹੋ ਜਾਂਦਾ ਹੈ। 69, ਘਰ ਦੇ ਵਿੱਚ ਹਰਿਆਲੀ ਲਗਾਓ। 70, ਕਿਸੇ ਗਰੀਬ ਨੂੰ ਭੋਜਨ ਖਵਾ ਦਿਓ। 71, ਪਾਣੀ ਨੂੰ ਬਰਬਾਦ ਨਾ ਕਰੋ। 72, ਬੱਚਿਆਂ ਦੇ ਸਿਰ ਤੇ ਹੱਥ ਰੱਖੋ। 73, ਆਪਣੇ ਵੱਡੇ ਬਜ਼ੁਰਗਾਂ ਦਾ ਆਦਰ ਸਨਮਾਨ ਕਰੋ। 74, ਘਰ ਦੇ ਵਿੱਚ ਪਿਆਰ ਨਾਲ ਰਹੋ। 75, ਹਰ ਰੋਜ਼ ਪਰਮਾਤਮਾ ਦਾ ਨਾਮ ਲੈਣਾ ਚਾਹੀਦਾ ਹੈ। 76, ਹਮੇਸ਼ਾ ਭਲਾ ਕਰਨ ਦਾ ਹੀ ਸੋਚੋ। 77, ਮਾੜੀਆਂ ਗੱਲਾਂ ਛੱਡ ਦਿਓ। 78, ਆਪਣੇ ਕਮਰੇ ਦੇ ਵਿੱਚ ਸਾਫ਼ ਹਵਾ ਰੱਖੋ। 79, ਹਰ ਰੋਜ਼ ਪਾਠ ਕਰਨਾ ਨਾ ਭੁੱਲੋ। ਪਾਠ ਕਰਨ ਦੇ ਨਾਲ ਆਪਣੀ ਸਿਹਤ ਤੰਦਰੁਸਤ ਰਹਿੰਦੀ ਹੈ। ਇਹ ਸਨ 79 ਬਹੁਤ ਵਧੀਆ ਨੁਸਖੇ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਹੋਰ ਵੀ ਲੋਕਾਂ ਤੱਕ ਇਸ ਵੀਡੀਓ ਨੂੰ ਸ਼ੇਅਰ ਕਰੋ। ਨੁਸਖਿਆਂ ਨੂੰ ਫੋਲੋ ਕਰਨ ਦੇ ਲਈ ਆਪਣੇ ਡਾਕਟਰ ਦੀ ਸਲਾਹ ਜ਼ਰੂਰ ਲੈ ਲੈਣਾ ਜੀ, ਫਿਰ ਇਹ ਨੁਸਖਿਆਂ ਨੂੰ ਤੁਸੀਂ ਯੂਜ਼ ਕਰ ਸਕਦੇ ਹੋ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਅਗਲੀ ਵੀਡੀਓ ਲੈ ਕੇ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।